ਮੈਂ ਕਿਹਾ ਮੂਵੀ ਵਾਲਿਆਂ ਕੋਲ ਹੁੰਦੇ ਜਿਹੜੇ ਫਿਲਮਾਂ ਬਣਾਉਂਦੇ ਇਦਾਂ ਪਰਦੇ ਜੀ।
ਆਪੇ ਫਿਲਮ
ਮੈਂ ਦੋ ਲਾਈਟਾਂ ਜਿਹੀਆਂ ਲਾ ਲਵਾਂਗੇ ਆਪਾਂ ਵੀ, ਉਰੀ ਸੈੱਟ ਲਾ ਦਿੰਦੇ ਜੀ ਪੂਰਾ।
ਆਪਣੇ ਵੱਲੋਂ ਫੁੱਲ ਤਿਆਰੀ ਆ। ਦੇਖੋ ਇਧਰੋਂ ਸਾਰਾ ਸਾਲ ਇੱਧਰ ਵੀ ਤਿਆਰ ਕਰਤਾ ਆਪਾਂ ਨੇ। ਸਵਾਗਤ ਹੈ ਸਾਰਿਆਂ ਦਾ ਆਪਣੇ ਅੱਜ ਦੇ ਵਲੌਗ ਦੇ ਵਿੱਚ ਤੇ ਟਾਈਮ ਸਵੇਰ ਦੇ 9:30 ਹੋ ਗਏ ਨੇ ਤੇ ਗੁਰਸ਼ਾਨ ਸਿੰਘ ਆਪਣਾ ਚਾਹ ਬਣਾ ਰਿਹਾ ਸਵੇਰੇ ਸਵੇਰੇ। ਗੁਰਸ਼ਾਨ ਚਾਹ ਬਣਾਉਗਾ ਪਾਪਾ ਵਾਸਤੇ, ਪਾਪਾ ਇੱਧਰ, ਪਾਪਾ ਵਾਸਤੇ ਤੇ ਆਪਣੇ ਵਾਸਤੇ।
ਨਹੀਂ, ਮੈਂ ਤਾਂ ਲੱਤ ਮੱਕਿਆ ਤੋਂ ਪੀ ਰਿਹਾ।
ਫਰਿੱਜ ਤੋਂ ਪੀ ਰਹੇ?
ਧੁੱਪ ਤਾਂ ਦੇਖੋ।
ਇਹ ਤਾਂ ਗੱਲ ਹੈ। ਤੇ ਆਪਣੀ ਚਾਹ ਮੇਰੇ ਤਾਂ ਗੁਰਸ਼ਾਨ ਵੀ ਠੰਡੀ ਆ, ਮਤਲਬ ਚਾਹ ਇਹ 'ਚ ਗਰਮ ਕਰ ਲਈ ਇਹਨੇ, ਦੁੱਧ ਠੰਡਾ ਪਾ ਲਿਆ, ਥਰਪਟਾ ਕੰਮ ਕਰ ਲਿਆ ਇਹਨੇ। ਤੇ ਆਪਣੀ ਚਾਹ ਤਾਂ ਆਪਾਂ ਪੀਣਾ ਨੇ ਹਮੇਸ਼ਾ ਕਮਲੀ ਕੁਮਲੀ ਕਰਕੇ ਜਾਂ ਕਦੇ ਪੀਣੀ ਦਾ ਮੂਡ ਹੋਵੇ, ਪਰ ਮੈਂ ਸ਼ਾਮ ਨੂੰ ਕਦੇ ਕੌਫੀ ਪੀਣੀ ਹੈ, ਚਲ ਕੋਈ ਗੱਲ ਨਹੀਂ। ਚਾਹ ਨਹੀਂ, ਮੈਂ ਕਿਹਾ ਸੀ ਕੌਫੀ, ਚਲ ਚਾਹ ਬਣਾ ਦੇ ਤਾਂ ਵੀ ਕੋਈ ਗੱਲ ਨਹੀਂ।
ਮੈਂ ਕਾਫੀ ਨਾਲ ਕਿੱਥੇ ਇੰਨਾ ਕੰਮ ਕਿਹੜਾ ਹੋਣਾ ਫਿਰ।
ਸਹੀ ਗੱਲ ਹੈ, ਕੰਮ ਤਾਂ ਮਿੱਤਰੋ ਕਿਹੜਾ ਕਰਨਾ ਪੈਣਾ, ਅਸੀਂ ਉੱਠ ਖੜੇ ਹਾਂ।
ਕੰਮ ਕਰ ਕਾਫੀ ਨੇ।
ਅੱਜ ਹੀ ਕੰਮ ਬਹੁਤ ਨੇ ਕਰਨ ਵਾਲੇ। ਤੇ ਆਪਾਂ ਹੁਣ ਸ਼ਾਪ ਤੇ ਚੱਲੀਏ ਆਪਣੇ, ਤੇ ਤੁਸੀਂ ਜੁੜਿਓ ਸਾਰੇ ਦਿਨ ਦੇ ਨਾਲ ਆਪਣੇ, ਤੇ ਦਿਖਾਵਾਂਗੇ ਆਪਾਂ ਸਵੇਰ ਸ਼ਾਮ ਤੱਕ ਕਿੱਦਾਂ ਦੇ ਰਹਿੰਦਾ ਆਪਣਾ। ਸ਼ਾਮ ਨੂੰ ਪਾਰਟੀ, ਕਿਹੜੇ ਕਿਹੜੇ ਬੰਦੇ ਆਪਣੇ ਪਾਰਟੀ ਤੇ ਆਉਂਦੇ ਨੇ, ਤੁਹਾਨੂੰ ਸਾਰਾ ਕੁਝ ਆਪਾਂ ਅੱਜ ਵਲੌਗ ਦੇ ਵਿੱਚ ਦਿਖਾਉਣਾ ਆਪਾਂ ਨੇ। ਹਾਂਜੀ ਬੇਟੀ, ਕੈਸੇ ਹੋ ਬੇਟੇ? ਕੈਸੇ ਹੋ? ਅੱਛੇ ਹੋ? ਗੁੱਡ ਮਾਰਨਿੰਗ ਬੋਲ ਸਭ ਇੱਕ ਵਾਰੀ, ਇੱਕ ਵਾਰ ਸਭ ਗੁੱਡ ਮਾਰਨਿੰਗ ਬੋਲ ਦੋ। ਇਹਦੀ ਪੱਕੀ ਸ਼ੀਟ ਹੈ ਮਿੱਤਰੋ, ਬਸ ਸਵੇਟਾ ਮਾ ਕੇ ਨਾ ਇਹਨੇ ਆਪਣੇ ਉੱਤੇ ਬਹਿ ਕੇ ਤੇ ਇਹਨੇ ਕਰਨਾ ਹੀ ਹੁੰਦਾ। ਦੇਖੋ ਇੱਧਰ ਆ ਸਾਰੇ ਖਰਾਬ ਕੀਤਾ, ਦੇਖੋ ਨਹੁੰ ਮਾਰ ਮਾਰ ਕੇ, ਇਹ ਸਾਰੇ ਨਹੁੰ ਮਾਰ ਮਾਰ ਖਰਾਬ ਕੀਤੇ ਨੇ ਸਾਰੇ। ਕਿਆ ਹੈ ਇਹਦਾ? ਤੇ ਪੀਣੀ ਚਾਹ? ਤੇਰੇ ਵੱਸ ਦੀ ਨਹੀਂ ਗੱਲ ਪੈਂਥੀ, ਵੱਸ ਦੀ ਨਹੀਂ ਗੱਲ। ਉਹ ਸਿਰ ਤੇ ਦਸਤਾਰ ਸੀ ਯਾਰ ਪੁੱਤ, ਠੀਕ ਹੈ?
ਬਸ ਆਉਣੇ ਆ ਹੁਣ।
ਆਇਆ ਫਟਾਫਟ ਬਣ ਥੱਲੇ। ਚਲੋ। ਅੱਜ ਸ਼ੁਕਰ ਹੈ ਹਵਾ ਉਹ ਤਾਂ ਮਿੱਤਰੋ ਖੜ ਗਈ ਆ, ਹਵਾ ਨਹੀਂ ਬਿਲਕੁਲ ਵੀ ਚੱਲਦੀ ਹੈਗੀ। ਮੌਸਮ ਬਹੁਤ ਸੋਹਣਾ ਲੱਗਿਆ, ਧੁੱਪ ਲੱਗੀ ਹੈ, ਬਹੁਤ ਘੈਂਟ ਮੌਸਮ ਹੈ, ਗੱਲਬਾਤ ਐਨ ਬਹੁਤ ਵਧੀਆ ਬਣੀ ਹੋਈ ਆ। ਸਾਡੀ ਤਰਸ ਇੱਥੇ ਐਨ ਪੂਰੀ ਸਿੱਧੀ ਧੁੱਪ ਆਉਂਦੀ ਹੈ ਨਾ, ਗੱਲਬਾਤ ਐਨ ਬਹੁਤ ਸੋਹਣੀ ਬਣ ਜਾਂਦੀ ਹੈ। ਤੇ ਹੁਣ ਘੁੱਟ ਚਾਹ ਦਾ ਨਾ ਧੁੱਪੇ ਖੜ ਕੇ ਪੀਨੇ ਆ ਤੇ ਫਿਰ ਚੱਲਦੇ ਆ ਆਪਾਂ ਸ਼ਾਪ ਤੇ। ਹੁਣ ਆਪਾਂ ਪਹੁੰਚ ਗਏ ਸੀਗੇ ਪਹਿਲਾਂ ਦੁਰੇਕਾ ਮਾਰਕੀਟ ਦੇ ਵਿੱਚ, ਇੱਥੋਂ ਚੱਕਣ ਸਮਾਨ ਆਪਣਾ ਬੀਰਾਂ ਦਾ, ਬੀਬੀ ਤੇ ਕੋਲੇ ਚੱਕਣ ਸੀਗੇ। ਤੇ ਗੁਰਸ਼ਾਨ ਵੀ ਦੀ ਪੱਗ ਦੇਖੋ ਪਹਿਲਾਂ, ਸਵੇਰੇ ਸਵੇਰੇ ਮੁੰਡਾ ਪੱਗ ਬੰਨ੍ਹ ਕੇ ਰੈਡੀ ਹੋ ਗਈ ਵਾਪਰੀ ਪੁੱਤਰੀ। ਚਲੂਗਾ।
ਠੀਕ ਆ ਅੰਦਰ। ਅੱਛਾ।
ਕਿੱਧਰ ਲੰਘਿਆ ਸੀਗਾ?
ਕਿਹੜਾ ਤਾਂ ਲਾਉਣੀ ਪੈਣਾ, ਰੇੜੀ ਖੜਾਂਗੇ।
ਆ ਚੱਕ ਦੇ ਲਾ ਦੇ, ਇਹ ਚਾਰ ਕਾਸੇ ਬਹੁਤ ਆ ਨਾ। ਸਮਾਨ ਆਪਾਂ ਸਾਰਾ ਗੱਡੀ ਵਿੱਚ ਲੱਦ ਲਿਆ, ਸੀਟਾਂ ਗੇਰਨੀਆਂ ਪੈ ਗਈਆਂ ਸੀ ਆਪਾਂ ਨੂੰ ਕਿਉਂਕਿ ਕੋਲਾ ਕਾਲਾ ਬੜਾ ਹੈ ਮੇਰੇ ਤੋਂ ਲਿਆਂਦਾ ਆਪਾਂ ਨੇ। ਚੱਲੀਏ ਪੁੱਤਰੀ ਫਿਰ।
ਚਲੋ।
ਆ ਜਿਹੜੀ ਕਿਹੜਾ ਸੀ ਅੱਜ ਤੋਂ ਨਹੀਂ ਆਪਾਂ ਨੂੰ ਆਹ ਬਹੁਤ ਪਾਸੇ ਕੰਮ ਆਉਂਦੇ ਮਿੱਤਰੋ, ਜਿਹੜੀ ਮਰਜ਼ੀ ਮਾਰਕੀਟ ਜਾਏ ਇਹਨੂੰ ਆਪਾਂ ਵਰਤ ਸਕਦੇ ਹਾਂ। ਗੱਡੀ ਦੇ ਵਿੱਚ ਦੇਖੋ ਮਿੱਤਰੋ, ਡੌਗੀ ਬੈਠਾ ਜਾਂਦਾ ਏ। ਇਹ ਲੋਕ ਜਿੱਥੇ ਆਪ ਘੁੰਮਣ ਜਾਂਦੇ ਆ, ਆਪਣੇ ਕੁੱਤਿਆਂ ਬਿੱਲਿਆਂ ਨੂੰ ਵੀ ਨਾਲ ਘੁਮਾਉਂਦੇ ਆ। ਬਿੱਲਿਆਂ ਤੋਂ ਹੈ ਨਹੀਂ ਘੁਮਾ ਸਕਦੇ, ਕੁੱਤਿਆਂ ਨੂੰ ਜ਼ਰੂਰ ਘੁਮਾਉਂਦੇ ਆ। ਆਪਣੇ ਮਿਲਟਰੀ ਮੈਨ ਬਾਈ ਦਨੀਲੋ ਜੀ ਵੀ ਪਹੁੰਚ ਗਏ ਨੇ ਆਪਣੇ ਕੋਲ। Danilo, come stai?
Bene.
Tutto bene? Danilo is big guys.
Tutto a posto lì? Posso scaricare un po' di roba, poi ci andiamo a prendere caffè. ਇੱਥੇ ਨਾ ਮਿੱਤਰੋ ਇੱਕ ਬੰਕੇਟਿੰਗ ਦਾ ਏਜੰਡਾ ਹੈ, ਜਿੱਥੇ ਮੰਨ ਲਾ ਵੀ ਆਪਾਂ ਨੇ ਟੇਬਲ, ਕੁਰਸੀਆਂ, ਕੋਈ ਵੀ ਇੱਦਾਂ ਦਾ ਸਮਾਨ ਆਪਾਂ ਲੈਣਾ ਹੋਵੇ ਨਾ, ਆਪਾਂ ਲੈ ਸਕਦੇ ਹਾਂ। ਜਿੱਦਾਂ ਆਪਣੇ ਕੋਲ ਬਾਕੀ ਦੇ ਟੇਬਲ ਆਪਣੇ ਕੋਲ ਹੈਗੇ ਆ, ਫਿਰ ਵੀ ਮਤਲਬ 4-5 ਟੇਬਲ ਆਪਾਂ ਐਕਸਟਰਾ ਲਿਆਂਦੇ। ਕਈ ਵਾਰੀ ਕੋਈ ਬੱਚੇ ਵੱਧ ਜਾਂਦੇ ਆ ਜਾਂ ਫਿਰ ਆਪਣੇ ਆਪ ਕਸਟਮਰ ਵੀ ਦੁਕਾਨ ਤੇ ਆਉਂਦੇ ਆ। ਔਰ ਆਪਾਂ ਟੇਬਲ ਲਿਆਂਦੇ, ਆਪਣੇ ਟੇਬਲ ਤੇ ਨਾਲ ਥੋੜ੍ਹੀਆਂ ਕੁਰਸੀਆਂ ਉਹਨਾਂ ਤੋਂ ਆਪਾਂ ਲਿਆਂਦੀਆਂ, ਉਹਨਾਂ ਤੋਂ ਵੀ ਆਪਾਂ ਲਾ ਦਾਂਗੇ। ਜਿਹੜੇ ਮਤਲਬ ਫੇਸ ਤਾਂ ਹੋਊਗਾ ਤਾਂ ਹੋਊਗਾ ਹੀ ਹੋਊਗਾ। ਜੇ ਕਈ ਵਾਰੀ ਆਪਣੇ ਰੈਗੂਲਰ ਕਸਟਮਰ ਵੀ ਆਉਂਦੇ ਆ, ਫਿਰ ਜੇ ਆਪਾਂ ਸਾਰੇ ਟੇਬਲ ਲਾਤੇ ਉਹਨਾਂ ਵਾਸਤੇ ਕੁਝ ਨਾ ਬਣਿਆ ਤਾਂ ਉਹ ਵੀ ਗੱਲ ਹੋ ਜਾਂਦੀ ਹੈ। ਫਿਰ ਉਹਨਾਂ ਵਾਸਤੇ ਆਪਾਂ ਰਿਜ਼ਰਵ ਦੇ ਵਿੱਚ ਆਪਾਂ ਸ਼ੀਟਾਂ ਰੱਖਾਂਗੇ। ਸਹੀ ਗੱਲ ਹੈ ਸ਼ਾਨ?
ਹੂੰ, ਚਾਹੀਦੀ ਆ।
ਚਾਹੀਦੀਆਂ। ਜਿਹੜਾ ਰੈਗੂਲਰ ਕਸਟਮਰ ਜੇ ਆਉਣਗੇ, ਕਹਿਣਗੇ ਵੀ ਪੀਜ਼ਾ ਖਾਣਾ ਅਸੀਂ, ਫਿਰ ਆਪਾਂ ਕਹੂੰਗੇ ਸਾਡਾ ਟੇਬਲ ਬੁੱਕ ਹੈ, ਫਿਰ ਉਹ ਥੋੜ੍ਹਾ ਹੋ ਜਾਂਦਾ, ਅਗਲਾ ਸੋਚ ਕੇ ਆਉਂਦਾ ਹੈ ਖਾਣ ਵਾਸਤੇ।
ਹੂੰ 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 ਹੂੰ।
ਸਹੀ ਕੀਤਾ।
ਸਹੀ।
ਜੇ ਮੌਸਮ ਦੀ ਗੱਲ ਕਰੀਏ, ਮੌਸਮ ਬਹੁਤ ਸੋਹਣਾ ਅੱਜ, ਧੁੱਪ ਲੱਗੀ ਵੀ ਆ, ਹਵਾ ਬਿਲਕੁਲ ਖੜ ਗਈ, ਜਮਾਂ ਹੀ ਸ਼ਾਂਤ ਹਵਾ ਹੋ ਗਈ ਆ। ਬਹੁਤ ਸੋਹਣਾ ਨਿੱਘਾ ਦਿਨ ਲੱਗਿਆ ਹੋਇਆ ਦੋਸਤੋ ਅੱਜ। ਹੋਰ ਵਿਸ਼ਮ, ਗੁੱਡ ਮਾਰਨਿੰਗ ਹੋ ਗਈ ਮਿੱਤਰ, ਠੀਕ ਠਾਕ ਹੋ?
ਗੁੱਡ ਮਾਰਨਿੰਗ ਜੀ। ਹਾਂਜੀ।
ਅੱਜ ਕੀ ਧੱਤਾ ਚੁੱਲ੍ਹੇ ਉੱਤੇ?
ਅੱਜ ਜੀ ਚੌਲ ਬਣਾਏ, ਦਾਲ।
ਚੌਲ, ਦਾਲ। ਦਾਲ ਕਾਹਦੀ? ਮਾਹੀਂ ਦਾਲ ਬਣਾਈ ਅੱਜ?
ਹਾਂਜੀ, ਮਾਹਾਂ ਦੀ ਦਾਲ ਬਣਾਈ।
ਬਸ ਠੀਕ ਹੋ, ਮਾਹੀਂ ਦਾਲ ਨਾਲ ਚੌਲ ਵੀ ਸਵਾਦ ਲੱਗਦੇ ਆ।
ਹਾਂਜੀ।
ਤੇ ਅਸੀਂ ਥੱਲੇ ਸਫਾਈ ਸਮਾਨ ਸੈਟਿੰਗ ਕਰਤੀ ਥੱਲੇ, ਉਹ ਦੀਦੀ ਹੁਣੀ ਆ ਗਏ ਥੱਲੇ, ਉਹ ਲੱਗੇ ਫੁੱਲ ਬੂਟੇ ਲਾਉਣ ਵਾਸਤੇ।
ਅੱਛਾ ਜੀ। ਅੱਛਾ ਜੀ।
ਤੇ ਤੁਸੀਂ ਵੀ ਰੈਡੀ ਹੋਏ ਫਟਾਫਟ ਬਸ।
ਸਹੀ ਹੈ ਜੀ। ਡੈਕੋਰੇਸ਼ਨ ਕਰਦੇ ਹੋਣੇ ਆ।
ਹਾਂਜੀ ਹਾਂ।
ਠੀਕ।
ਸਾਡੀ ਪੈਂਥੀ ਸੁੱਤੀ ਪਈ ਹੈ, ਸਾਡੀ ਪੈਂਥੀ ਰੈਸਟ ਕਰਦੀ ਆ, ਸਾਡੀ ਪੈਂਥੀ ਰੈਸਟ ਕਰਦੀ ਆ ਬਈ ਨਿੱਘ ਦੇ ਵਿੱਚ, ਹੈ ਨਾ ਪੈਂਥੀ? ਕੰਬਲ ਦਾ ਲੈ ਲਓ ਤੁਸੀਂ, ਕੰਬਲ ਏਦਾਂ ਕੰਬਲ ਲੈ ਕੇ ਬਹਿ ਉੱਪਰ ਏਦਾਂ ਮਾੜਾ ਜਿਹਾ ਵਿੱਚ ਇੱਥੇ ਆਏ ਤੇ ਨਿੱਘ ਮਿਲ ਜੂ ਨਾਲੇ ਏਦਾਂ ਏਦਾਂ ਮਾੜਾ ਜਿਹਾ ਹੈ। ਦੰਦੀ ਕਿਤੇ ਵੱਟਦੇ ਹੂੰ। ਟੇਬਲ ਟੂਬਲ ਆਪਣੇ ਕੱਟ ਕੇ ਸਾਰੇ ਇੱਧਰ ਸਾਈਡ ਤੇ ਰੱਖਦੇ ਬਾਹਰ, ਕਿ ਅੰਦਰ ਸਫਾਈ ਸੁਫਾਈ ਕਰਨ ਤੋਂ ਨਾ ਜੇ ਸਾਰਾ ਸੇਵ ਖਤਮ ਹੋ ਜਾਏਗੀ, ਫਿਰ ਬਾਅਦ ਚ ਪੂਰੀ ਸਫਾਈ ਕਰਕੇ ਉਸ ਤੋਂ ਬਾਅਦ ਫਿਰ ਟੇਬਲ ਟੂਬਲ ਸਾਰੇ ਆਪਾਂ ਚਣਾਂਗੇ। ਫਿਲਹਾਲ ਤਾਂ ਆਪਾਂ ਸਾਰੇ ਇੱਧਰ ਖੂੰਜੇ ਕੱਢਤੇ ਆ। ਤੇ ਆਹ ਵਾਲੇ ਟੇਬਲ ਆਪਾਂ ਲੈ ਕੇ ਆਂਦੇ ਨੇ ਅੱਜ, ਜਿਹੜਾ ਆਪਾਂ ਤੁਹਾਨੂੰ ਪਹਿਲਾਂ ਗੱਲ ਕੀਤੀ ਆ, ਆਹ ਵਾਲੇ ਟੇਬਲ ਇਦਾਂ ਬੰਦ ਫੋਲਡ ਹੋ ਜਾਂਦੇ ਆ। ਪੰਜ ਟੇਬਲ ਆਪਣੇ ਆਹ ਤੇ ਬਾਕੀ ਉਧਰ ਹੈਗੇ ਆ ਆਪਣੇ। ਖੁਸ਼ ਹਾਂ ਸੇ? ਠੀਕ ਹੈ, ਡਨ ਹੈ ਕੰਮ।
ਆ ਦੇਖੋ, ਹਰਮਨ ਦੀ ਕਾਰੀਗਰੀ, ਕਹਿੰਦਾ ਪਿੱਛੇ ਦੇਖ ਕੇ ਲਿਖਿਆ Nagra Vlogs, ਲਿਖਤਾ ਵਲੌਗਸ।
ਹਾਂ, ਇੱਥੇ ਦੇਖ ਵਲੌਗਸ, ਉਹਨੇ ਹਲੇ ਦਿਖੇ ਨਹੀਂ ਕਾਨੂੰ ਹਨਾ, ਉਹ ਲਿਖਦਾ ਵਲੌਗਸ।
ਹਾਂ
ਕਾਹਲੀ ਕਾਹਲੀ ਹੋ ਜਾਂਦਾ ਕੰਮ ਇਦਾਂ, ਇਹ ਸਾਰੇ ਕਾਹਲੀ ਦੇ ਨਤੀਜੇ ਨੇ ਬੇਟੇ।
ਹਾਂ,
ਜਦੋਂ ਕਿਸੇ ਕੰਮ 'ਚ ਕਦੇ ਕਾਹਲੀ ਨਹੀਂ ਕਰਨੀ, ਠੀਕ ਹੈ? ਕੋਈ ਵੀ ਕੰਮ ਕਰਨਾ ਬਿਲਕੁਲ ਐਂ ਠਹਿਰਾਓ ਨਾ ਕਰਨਾ।
ਉਹ ਤਾਂ ਅੱਧਾ ਘੰਟਾ ਲੱਗ ਹੀ ਗਿਆ ਇਹਦੇ ਪਰ।
ਹੁਣ ਮਿੱਤਰੋ ਸਾਰਾ ਕੁਝ ਕੰਪਲੀਟ ਹੋ ਗਿਆ, ਐਨ ਵਧੀਆ ਡੈਕੋਰੇਸ਼ਨ ਸਾਰੀ ਕਰ ਗਏ ਆ ਦੀਦੀ ਹੋਣੀ, ਪੂਰੀ ਐਨ ਗੱਲਬਾਤ ਓਕੇ ਕਰਤੀ ਆ ਸਾਲੇ ਦੀ। ਤੇ ਇੱਧਰ ਆਪਣੇ ਆ ਵੀ ਆਪਣੇ ਆ ਗਿਆ ਸਮਾਨ, ਜਿਹੜੀ ਆਹ ਵਾਲੀਆਂ ਨੇ ਆਹ ਚੀਜ਼ਾਂ, ਇਹ ਪਰਦੇ ਲਾਉਣੇ ਵਾਲੀਆਂ, ਇਹਨਾਂ ਨੂੰ ਆਪਾਂ ਇੱਥੇ ਸਾਈਡ ਤੇ ਲਾ ਕੇ ਨਾ ਆਹ ਵਾਲਾ ਏਰੀਆ ਸਾਰਾ ਕਵਰ ਕਰ ਲੈਣਾ ਤੇ ਅੰਦਰ ਫਿਰ ਆਪਾਂ ਲਾ ਦੇਣੀ ਫੂੰਗੋ ਅੰਦਰ ਇਹਦੇ। ਠੀਕ ਹੈ ਸ਼ਾਨਵੀਰ ਸਿੰਘ ਤੇ ਦਵਿੰਦਰ ਸਿੰਘ ਵੀ ਆ ਗਏ ਨੇ ਆਪਣੇ।
ਧੁੱਪ ਨਿਕਲੀ, ਦੇਖ ਲਓ, ਮੈਂ ਤੁਹਾਨੂੰ ਕਿਹਾ ਨਹੀਂ ਸੀ ਵੀ ਸ਼ਨੀਵਾਰ ਨੂੰ ਧੁੱਪ ਨਿਕਲ ਆਉਣੀ ਹੈ।
ਮੌਸਮ ਵਧੀਆ ਹੈ ਨਾ, ਸਹੀ ਗੱਲ ਹੋ ਗਈ, ਠੀਕ ਹੋ ਗਿਆ।
ਹਾਂਜੀ।
ਹੋ ਸ਼ਮਾ
ਹਾਂਜੀ, ਵਧੀਆ।
ਮੌਜਾਂ?
ਹਾਂਜੀ, ਮੌਜਾਂ ਨੇ। ਆਜੋ, ਰੋਟੀ ਖਾ ਲਓ ਜੀ ਤੁਸੀਂ।
ਬਸ ਠੀਕ, ਰੋਟੀ ਖਾਣਾ ਬਸ ਥੋੜਾ ਕੰਮ ਰਹਿ ਗਿਆ, ਅਸੀਂ ਕਰਕੇ ਆਏ, ਬਸ ਨਿਬੇੜ ਕੇ ਆਏ। ਸਿਲੰਡਰ ਇੱਧਰ ਪਏ ਨੇ ਆਪਣੇ, ਇੱਕ ਫੁੰਗੋ ਹੈਗਾ ਆਪਣੇ ਕੋਲ, ਦੋ ਫੁੰਗੋ ਆਪਾਂ ਨੇ ਹੋਰ ਆਰਡਰ ਕਰਤੇ, ਉਹ ਵੀ ਆਏ ਨੇ ਦੇਣ ਵਾਸਤੇ। ਜਦੋਂ ਫੁੰਗੋ ਆ ਗਏ ਉਸ ਤੋਂ ਬਾਅਦ ਤੇ ਆਪਾਂ ਟੇਬਲ ਸਾਰੇ ਐਨ ਕਰਾਂਗੇ ਸੈੱਟ ਬੈਟ। ਰੋਟੀ ਮਿੱਤਰੋ ਖਾਧੀ ਸਵੇਰ ਦੀ, ਟਾਈਮ ਦੇਖੋ 2:30, 2:30 ਵੱਜ ਗਏ ਆ ਤੇ ਸਵੇਰ ਦਾ ਉਹੀ ਜਿਹੜਾ ਘੁੱਟ ਚਾਹ ਦਾ ਗੁਰਸ਼ਾਨ ਨੇ ਬਣਾਇਆ ਵਾ ਸੀਗਾ, ਬਸ ਉਹੀ ਪੀਤਾ, ਉਹਦੇ ਸਹਾਰੇ ਉੱਡੇ ਫਿਰਦੇ ਆ ਆਪਾਂ, ਹਨਾ ਸ਼ਾਨ ਸਿੰਘ? ਤੇ ਹੁਣ ਆਪਾਂ ਰੋਟੀ ਪਾਣੀ ਖਾਂਦੇ ਹਾਂ, ਉਸ ਤੋਂ ਬਾਅਦ ਵੀ ਆਵਾਂਗੇ ਥੱਲੇ ਉਤਰ ਕੇ, ਫਿਰ ਆਪਾਂ ਲਾਵਾਂਗੇ ਸਾਰੀ ਸੈਟਿੰਗ ਵੈਟਿੰਗ ਕਰਾਂਗੇ।
ਮੈਂ ਕਿਹਾ ਮੂਵੀ ਵਾਲਿਆਂ ਕੋਲ ਹੁੰਦੇ ਜਿਹੜੇ ਫਿਲਮਾਂ ਬਣਾਉਂਦੇ ਇਦਾਂ ਪੜਦੇ ਜੀ। ਮੈਂ ਸ਼ਾਮ ਨੂੰ ਕਿਹਾ ਮੈਂ ਦੋ ਲਾਈਟਾਂ ਜਿਹੀਆਂ ਲਾ ਲਾ, ਮੈਂ ਕਿਹਾ ਆਪਾਂ ਵੀ ਉਰੀ ਸੈੱਟ ਲਾ ਦਿੰਦੇ ਜੀ ਪੂਰਾ, ਬੁਲਬੁਲੇ ਲੱਗੇ ਹੀ ਹੋਏ ਨੇ ਜੀ।
ਆਪੇ ਫਿਲਮ ਆਪੇ ਫਿਲਮ ਬਣਾ ਰਹੇ ਆਪਾਂ ਵੀ।
ਹਾਂ, ਰੀਲਾਂ ਬਣਾ ਦੇਣੀ ਜੀ ਆਪਾਂ ਨੇ ਅੱਜ ਖਾਸੀ।
ਇੱਕ ਨਹੀਂ ਕਿੱਡਾ ਕੁ ਵੱਡਾ ਹੈ, ਬਹੁਤ ਹੈ। ਅਰੇ ਇਹਨੇ ਵਧੀਆ, ਮੈਂ ਤੁਹਾਨੂੰ ਕਵਰ ਕਰ ਦੇਣਾ, ਸਹੀ ਹੋ ਗਿਆ। ਤੈਨੂੰ ਭੁੱਖ ਲੱਗਿਆ ਹੀ ਜਦ ਰੋਟੀ ਖਾਣੀ ਹੁੰਦੀ ਹੈ 35 ਜੇ ਤੂੰ ਸਾਡੇ ਕੋਲ ਆ ਜਾਂਦੀ ਆ ਹੈ। ਜਦ ਤੂੰ ਰੋਟੀ ਖਾਣਾ ਹੈ ਅਸੀਂ ਤੇ ਕੋਨੇ ਹੁੰਦੇ ਆ ਹੈ? ਬਤਾਓ ਮੁਝਕੋ, ਦੱਸੋ ਮੈਨੂੰ ਸਾਰੀ ਗੱਲ ਹੈ। ਆਉਣੇ ਹੁੰਦੇ ਆ। ਹੁਣ ਰੋਟੀ ਸਾਡਾ ਰੋਟੀ ਖਾਣ ਟਾਈਮ ਹੋ ਗਿਆ, ਹੁਣ ਤੂੰ ਮੇਰੇ ਕੋਲ ਪੂਛ ਕੇ ਘੁੰਮਦਾ ਫਿਰਦਾ ਹੈ। ਹੈ ਪੈਂਤੀ ਦੱਸ। ਦੇਖ ਕਿੱਦਾਂ ਵਿੱਚ ਕਹਿੰਦਾ ਫਿਰਦਾ। ਅੱਛਾ ਉਰੇ ਆ ਜਾ, ਉਰੇ ਆ, ਉਰੇ ਆ, ਉਰੇ ਆ, ਉਰੇ ਆ। ਇਹ ਫੋਨ ਕਹਿੰਦੇ ਦੇ ਦੇਗੀ। ਆ ਜਾ, ਆ ਗੋਦੀ ਆ ਜਾ ਫਿਰ, ਬਹਿ ਜਾ, ਬਸ ਬਹਿ ਗਿਆ। ਟਾਈਮ ਮਿੱਤਰੋ 4:30 ਪੂਰੇ ਹੋ ਗਏ ਆ ਤੇ ਆਪਣੇ ਵੱਲੋਂ ਫੁੱਲ ਤਿਆਰੀ ਆ। ਦੇਖੋ ਇਧਰੋਂ ਸਾਰਾ ਸਾਲ ਇੱਧਰ ਵੀ ਤਿਆਰ ਕਰਤਾ ਆਪਾਂ ਨੇ, ਮਤਲਬ 40 ਬੰਦਿਆਂ ਦਾ ਆਪਾਂ ਅਰੇਂਜਮੈਂਟ ਕੀਤਾ। ਤੇ ਇੱਧਰ ਟੇਬਲ ਲਾਦਾ ਇੱਕ ਆਪਾਂ ਨੇ, ਤੇ ਇੱਧਰ ਲਾਦਾ, ਬਾਕੀ ਲਾਈਟਾਂ ਵਗੈਰਾ ਲਾ ਦਾਂਗੇ ਸਾਰੀਆਂ ਆਪਾਂ। ਤੇ ਇੱਧਰ ਕਰਤਾ, ਤੇ ਇੱਧਰ ਆਪਾਂ ਨੇ ਆਹ ਲਾਤੇ ਆਪਾਂ ਨੇ ਇਹਦੇ ਵਾਲੇ ਵੀ ਇੱਥੋਂ ਹਵਾ ਇੱਧਰ ਪਾਸੇ ਆਊਗੀ। ਤੇ ਫੁੰਗੋ ਬਚਾਈ ਲਾ ਦਾਂਗੇ ਇੱਥੇ ਫੁੰਗੋ ਇੱਕ, ਤੇ ਇੱਕ ਫੁੰਗੋ ਆਪਾਂ ਇੱਥੇ ਲਾ ਦਾਂਗੇ ਗੈਸ ਵਾਲਾ ਜਿਹੜਾ ਗਰਮ ਕਰੂਗਾ ਸਾਰੇ ਸਾਲੇ ਨੂੰ। ਤੇ ਇੱਕ ਉੱਧਰ ਹੈਗਾ। ਮੈਂ ਸਾਰਾ ਸਾਲਾ ਐ ਤਰੀਕੇ ਨਾਲ ਵਧੀਆ ਗਰਮ ਹੋ ਐ ਵਧੀਆ ਹੋ ਜਾਊਗਾ। ਤੇ ਹੁਣ ਆਪਾਂ ਚੱਲਦੇ ਇੱਕ ਵਾਰੀ ਮਾੜੀ ਕਟਿੰਗ ਕੁਟਿੰਗ ਕਰਵਾ ਕੇ ਆਪਾਂ ਸੈਟਿੰਗ ਸੁਟਿੰਗ ਕਰ ਲਈਏ, ਨਹਾ ਧੋ ਕੇ ਰੈਡੀ ਹੋ ਜਾਈਏ। ਬਸ ਸਵੇਰੇ ਦੌੜ ਭੱਜ ਇੱਦਾਂ ਹੀ ਲੰਘ ਜਾਏ ਸਾਰਾ ਦਿਨ ਅੱਜ। ਆਪਣੇ ਬਾਈ ਮੂਸੇ ਵਾਲਾ ਮਿੱਤਰੋ Song ਚੱਲਦਾ ਦੇਖੋ ਇਟਾਲੀਅਨ ਬਾਰਬਰ ਸ਼ਾਪ ਦੇ ਵਿੱਚ। ਹੁਣ ਫੇਸ ਤਾਂ ਮਿੱਤਰੋ ਸ਼ੁਰੂ ਹੋ ਗਿਆ। ਮੈਂ ਕਿਹਾ ਮੁੰਡੇ ਡੈਡੀ ਨੂੰ ਵਧਾਈ ਦੇਣੀ ਬਣਦੀ ਆ ਨਾ ਬਾਈ, ਬਹੁਤ ਬਹੁਤ ਮੁਬਾਰਕਾਂ ਤੁਹਾਡੇ ਬੇਟੇ ਦੇ ਬਰਥਡੇ ਦੀਆਂ।
ਬਿਲਕੁਲ ਬਾਦੀ, ਤੁਹਾਨੂੰ thank you ਭਾਜੀ।
ਹੈ ਵਿਆਹ ਵੀ ਇੱਥੇ ਹੀ ਕਰਾਉਣਾ ਸੀ, ਗਲਤੀ ਕਰਤੀ ਆਪਾਂ ਨੇ, ਪੀਜ਼ਾ ਲੇਟ ਥੋੜਾ ਖੋਲਿਆ।
ਮੈਂ ਕਹਿੰਦਾ ਉਦੋਂ ਤੁਸੀਂ ਪੈਲਸ ਖੋਲ ਦੇਣਾ ਇੱਥੇ।
ਜੇ ਪੀਜ਼ਾ ਨਾ ਨਾ ਇਹ ਤੁਹਾਡਾ ਵੀ ਇੱਥੇ ਕਰਨਾ ਸੀ ਆਪਾਂ ਨੇ।
ਨਾ ਨਾ, ਉਦੋਂ ਵੀ ਪੈਲਸ ਦਾ ਅਰੇਂਜਮੈਂਟ ਕਰ ਦੇਣਾ ਤਾਂ ਬਾਰੇ ਜੇ ਲੱਗਣ ਦੀ ਗੱਲ।
ਹੋਰ ਸਭ ਚੜ੍ਹਦੀ ਕਲਾ, ਓਕੇ ਠੀਕ ਠਾਕ ਹੋ?
ਸਭ ਠੀਕ ਠਾਕ, ਵਧੀਆ।
ਵਧੀਆ
ਵਧੀਆ ਜੀ, ਬਹੁਤ ਵਧੀਆ। ਓਕੇ।
ਹੈ ਜੀ। ਵਿੱਕੀ ਭਾਜੀ
ਵਿੱਕੀ ਭਾਜੀ
ਐਮਬੈਸੀ ਵਾਲੇ
ਅੰਬੈਸੀ ਵਾਲੇ।
ਸਭ ਓਕੇ ਆ? ਬਸ ਠੀਕ ਹੈ, ਜਦੋਂ ਦਿਲ ਕੀਤਾ ਹੁਕਮ ਕਰ ਦਿਓ, ਆਪਾਂ ਪੀਜ਼ਾ ਤਿਆਰ ਕਰ ਦਾਂਗੇ, ਠੀਕ ਹੈ?
ਇਹਨਾਂ ਦੇ ਵੀ ਨਹੀਂ ਉਹ ਥੋੜੇ ਜਿਹੇ, ਇਹ ਕੀ ਕਹਿੰਦੇ ਨੇ?
ਕੀ ਕਹਿਣਾ ਨੇ ਭਾਜੀ?
ਦੱਸੋ।
ਬਹੁਤ ਵਧੀਆ, ਠੀਕ ਠਾਕ ਹੋ? ਸਾਰਾ ਘੈਂਟ ਵਧੀਆ ਸੰਗ ਦੇ ਮੈਂ।
ਥੋੜਾ ਕੁ ਦੂਰ ਰੱਖਿਓ।
ਸੋਨੂ ਭਾਜੀ, ਸੋਨੂ ਭਾਜੀ, ਚਾਹ ਕਿੱਦਾਂ ਦੀ ਬਣੀ ਪਹਿਲਾਂ ਮੈਨੂੰ ਦੱਸੋ।
ਮੈਂ ਨਾ ਆਹ ਇੱਕ ਨੰਬਰ,
ਭਾਈ ਬਹੁਤ ਵਧੀਆ ਚਾਹ ਬਣੀ, ਬਹੁਤ ਨਜ਼ਾਰਾ ਬਣਦਾ ਪੂਰਾ।
ਸੋਨੂ ਭਾਜੀ ਓਕੇ।
ਮੈਂ ਨਾ ਕਮਾਲ ਹੋ ਗਿਆ ਭਾਈ। ਆਹ ਕੀ ਚਾਹ,
ਮੈਂ ਤਿੰਨ ਕੱਪ ਪੀ ਗਿਆ ਚਾਹ।
ਤਿੰਨ ਕੱਪ ਜ਼ਿਆਦਾ ਵੀ, ਚੌਥਾ ਹੋਰ ਪੈ ਜਾਂਦਾ।
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਇੰਜੋਏ ਹੋ ਰਿਹਾ ਨਾਗਰਾ ਸਾਹਿਬ, ਬਹੁਤ ਵਧੀਆ, ਬਹੁਤ ਨਜ਼ਾਰਾ।
ਨਹੀਂ ਸਾਰੇ ਗੱਲ ਠੀਕ ਆ bro, thank you very much. Time 9:15 ਹੋ ਗਿਆ ਮਿੱਤਰੋ, ਨਾਲੇ ਫੋਟੋ ਸ਼ੂਟ ਹੋ ਰਿਹਾ ਇੱਧਰ, ਸਭ ਵੀ ਫੋਟੋ ਸ਼ੂਟ ਕਰ ਰਿਹਾ ਆਪਣਾ। ਠੀਕ ਠਾਕ ਹੋ ਬਾਈ? ਤੇ ਆਪਣੇ ਆਰਡਰ ਵੀ ਚੱਲਦੇ ਨਾਲ ਦੀ ਨਾਲ।
ਤੁਸੀਂ
ਸਿਮ ਕਿਹੜਾ ਆਰਡਰ ਬਣਿਆ ਮਤਲਬ?
Order Zola Farnese ਭੇਜੋ।
Isola fare 3 kebab, no? Un'acqua. 4 kebab. Adesso facciamo questo qua, 6 panini e 3 piadine.
Tre piadine. ਬਸ ਥੋੜਾ ਕੇ ਬਾਅਦ ਹੋ ਜਾਵੇ।
Va bene? ਕਾਰਨ ਮਿੱਤਰੋ ਸਾਡਾ ਅਸੀਂ ਖਤਮ ਕਰਤਾ, ਦੂਆ ਕਾਰਨ ਨਹੀਂ ਲਾਇਆ ਹੈ। ਤੇ ਹੁਣ ਪੱਕਣ ਨੂੰ ਟਾਈਮ ਲੱਗ ਰਿਹਾ, ਹੌਲੀ ਹੌਲੀ ਪੱਕੀ ਜਾਣਾ, ਆਪਾਂ ਤੀ ਉਦੋਂ ਕੱਟੀ ਜਾਣੇ ਆਪਾਂ ਇਹਦੇ।
ਇਹ ਪੇਤਾ ਚੱਲ ਗਿਆ, ਪਤਾ ਨਹੀਂ ਅਜੇ ਨਹੀਂ ਜਾਣ, ਪਰ ਇਹ ਮੈਂ ਹੀ ਬਣਾ ਲੂੰਗੀ।
ਇਹ ਜਾਣਾ ਸੀ ਮਤਲਬ ਆਹ ਆਰਡਰ ਜਾਣਾ ਹਲੇ। ਨਹੀਂ, ਪਹਿਲਾਂ ਆਰਡਰ ਬਣਾ ਸੀ, ਮੇਰੇ ਮੁੰਡੇ ਦਾ ਫੋਨ ਮੈਨੂੰ ਆ ਲੈਣਾ ਦਾ।
ਓਕੇ ਓਕੇ।
ਨਹੀਂ ਗੱਲ ਕਰਨ ਦਿਲ ਕਰਦਾ।
ਇਹਦਾ ਨਾ ਕੱਟ ਮਿਕਸ ਕਰ ਲਿਓ। ਕਿਹੜਾ ਖਾਣਾ
ਜਿਹੜਾ ਵਧੀਆ ਕਬਾਬ ਜਿਹੜਾ ਮਰਜ਼ੀ ਕਰਾ ਲਓ। ਨਹੀਂ ਨਹੀਂ, ਕਬਾਬ ਨਹੀਂ, ਨਾਰਮਲ ਵੈਜੀਟੇਰੀਅਨ ਦੇ ਵਿੱਚ ਔਰਤੋਂ ਲਾਣਾ। ਜਿਹੜਾ ਉਹਦੇ ਲਗਾ ਸਾਡਾ ਜੋ ਜਿਹੜੀ ਚੀਜ਼ ਮਿਲ ਜੂਗਾ ਕਹੋਗੇ ਉਹਦੇ ਲਗਾ। ਮੈਨੂੰ ਕਰੋਕਾਂਤੇ ਦਾ
ਤੁਸੀਂ? ਏਦਾਂ ਕਰੋ, ਕੱਲਾ ਲਿਖ ਲੈ, ਵੈਜ ਲਿਖ ਲੈ, ਬਾਕੀ ਬਣਾ ਆਪੇ ਦੇਣੇ ਹਿਸਾਬ ਨਾਲ।
ਓਕੇ, ਇੱਕ ਔਰਤੋਂ ਲਾਣਾ ਕਰ ਦਿਓ।
ਠੀਕ ਹੈ ਨਹੀਂ
ਔਰਤੋਂ ਲਾਣਾ ਕਰੋਕਾਂਤੇ ਥੋੜਾ ਜਿਹਾ।
ਹੈ ਜੀ?
ਦੋ ਬੂਫਲੇ ਹੋ ਗਏ। ਔਰਤੋਂ ਲਾਣਾ ਭਾਈ।
ਦੋ ਬੁਫਲੇ, ਠੀਕ ਹੈ ਜੀ।
ਕਿਹੜਾ ਵੀ ਸਕੋਗੇ?
ਬਾਦਸ਼ਾਹ ਜੀ ਬਾਬੂ ਕਿਹੜਾ?
ਨਾਗ ਸਾਹਿਬ ਨੇ ਇੰਨੇ ਵੀ ਤੇ ਨਹੀਂ ਨਹੀਂ, ਆਹ ਨੀ ਗੱਲ।
ਚਲੋ ਤੁਸੀਂ ਬੈਠੋ, ਮੈਂ ਤੁਹਾਡੀ ਵੀਡੀਓ ਬਣਾ ਲਈ।
ਉਹ ਆ ਗਿਆ, ਉਹ ਨਹੀਂ, ਉਹ ਇਹ ਨਹੀਂ, ਉਹ ਨਹੀਂ, ਆ ਵੇ, ਆ ਵੇਖੋ, ਆ ਵੇਖੋ।
ਉਹ ਕਹਿੰਦੇ ਉਹ ਪਲੀਜ਼ ਬਾਈ ਤਾਂ ਕਰੋ।
ਆਏ ਨਹੀਂ, ਇੱਧਰ ਆ ਜਾ। ਸੋਨੂ ਭਾਜੀ ਆ ਦੱਸਿਆ
ਤਾਂ ਉਹ ਚੁੱਕ।
ਹੋ ਜਾਏਗਾ।
ਆ ਲੈ ਯਾਰ, ਹੈਪੀ ਬਰਥਡੇ ਟੂ you. Light ਜਗਾ ਦੋ, ਲਾਈਟ ਲਾਈਟ ਜਗਾ ਦੋ। ਲੋ ਜੀ, ਗਾਣਾ ਯਾਰ ਬੰਦ ਕਰਤਾ ਯਾਰ। ਗਾਣਾ ਤੇਰੇ ਕੋਲ ਹੈ ਗਾਣਾ? ਹੁਣ ਲਾਇਆ ਜਦੋਂ ਕੇਕ ਤੁਰ ਗਿਆ। ਉਹ ਹੈਗਾ ਲਾਈਟਰ ਦਾ, ਲਾਈਟਰ ਦਾ। ਹੈਲੋ, ਹਾਂ, ਗਲਤੀ ਲੱਗ ਨਿਕਲ ਲੱਗੀ। Happy birthday. ਚਾਕੂ ਲਾ ਲਿਆ ਨਾਈਫ ਲਿਆ ਜੀ, ਨਾਈਫ। ਨਹੀਂ ਨਹੀਂ, ਇਹ ਨਾਈਫ ਮੈਨੂੰ ਆਪ
ਆ ਗਏ ਬੰਦੇ ਨੂੰ, ਠੀਕ ਹੈ, ਕਰ ਲਈਏ।
ਹਾਂ,
ਠੀਕ ਹੈ ਜੀ।
ਬਹੁਤ ਵਧੀਆ ਜੀ।
ਚਲੋ ਵੀ ਚਲੋ, ਆ ਜਾਓ ਵੀ ਲੱਕੀ ਭਾਈ, ਆ ਜਾਓ, ਤੁਸੀਂ ਆਓ ਹੁਣ ਹੌਲੀ ਹੌਲੀ।
ਭਾਬੀ ਨੇ ਖਤਮ ਹੋ ਗਿਆ ਪੀਜ਼ਾ। ਉਹ ਨਹੀਂ ਖਾਇਆ
ਚਲ
ਆ ਲੱਕੀ ਆਇਆ ਜੀ।
ਮਹਾਰਾਜ, ਚਲੋ ਤੁਸੀਂ ਹੁਣ ਥੋੜੀ ਵਾਰੀ ਆਉਣ। ਨਹੀਂ ਨਹੀਂ, ਅਸੀਂ ਜਾਣਾ।
ਨਹੀਂ ਨਹੀਂ ਭਾਈ, ਧੱਕਾ ਕਰਦੇ ਆ।
ਨਹੀਂ ਨਹੀਂ ਭਾਈ, ਧੱਕਾ ਹੋ ਗਿਆ ਭਾਈ ਸਾਡੇ ਕੋਲ। ਦਵਿੰਦਰ ਨਾਲ, ਦਵਿੰਦਰ ਨਾਲ
ਹੈਰੀ ਭਾਈ ਇੱਧਰ ਨੂੰ ਕਹਿੰਦੇ ਆ।
ਆ ਗਏ। ਹਰਮਨ ਸਿੰਘ ਵੀ ਆ ਗਿਆ ਆਪਣਾ ਬਾਈ। ਲੈ ਵੀ ਇਹ ਮੁੰਡੇ ਅੱਜ ਪੀਜ਼ੇ ਬਹੁਤ ਵਧੀਆ ਬਣਾਏ ਆ ਸਾਰੇ ਜਾਣੇ ਕਿ ਤਾੜੀ ਮਾਰੋ ਮੁੰਡੇ ਵਾਸਤੇ ਯਾਰ।
ਤਾੜੀ ਹੋਈ ਬਹੁਤ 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 ਬਹੁਤ।
ਹੈ ਉਹ ਮੁੰਡੇ ਬਣਾਏ ਨੇ, ਉਹ ਉਹਦੇ ਬੌਸ ਬੌਸ ਬਣਾਏ ਪੀਜ਼ੇ
ਲੋ ਜੀ, ਇੱਧਰ ਦੇਖੋ, ਇੱਧਰ, ਇਹ ਇੱਧਰ ਸੋਨੀਆ।
ਹਾਂਜੀ ਭਈਆ।
ਉਹ ਮੁੰਡਾ ਯਾਰ ਵਿੱਚ ਹੈ ਨਾ, ਉਹ ਜਿਹਨੂੰ ਬੌਸ ਲਗਾਇਆ।
ਉਹਨੇ, ਸਾਰੇ ਪੀਜ਼ੇ ਉਹਨੇ ਬਣਾਏ ਮੁੰਡੇ ਨੇ। ਸਹੀ ਗੱਲ ਹੈ।
ਨਹੀਂ, ਬਹੁਤ ਵਧੀਆ ਸੀ, ਬਹੁਤ ਵਧੀਆ। ਭਰਾ ਮੁੰਡੇ ਦਾ ਪਾਪੇ ਨੂੰ ਵਧਾਈ।
ਕਿੱਦਾਂ ਬੱਚਿਓ, ਕੀ ਹਾਲ ਚਾਲ ਨੇ?
ਠੀਕ ਹੈ।
ਛਕ ਲਏ ਪੀਜ਼ੇ? ਸਤਿ ਸ਼੍ਰੀ ਅਕਾਲ ਜੀ। ਖਾ ਲਏ ਪੀਜ਼ੇ? ਅੱਗੇ ਨਾ ਵੱਡਾ ਹੋ ਗਿਆ ਨਾ।
ਹਾਂਜੀ, ਵੱਡਾ ਹੋ ਗਿਆ।
ਹੋਰ ਤਮਾਜ਼ੋ ਕਿਵੇਂ ਆ? ਵਧੀਆ?
ਹਾਂਜੀ।
ਖਾ ਲਏ ਪੀਜ਼ੇ? ਪਾਰਟੀ ਇੰਜੋਏ ਕੀਤੀ? ਫੁੱਲ ਇੰਜੋਏ ਕੀਤਾ? ਵਧੀਆ ਐਨ?
ਕੇਕ ਪਾ ਕੇ ਦੇ।
ਹਾਂਜੀ। ਤੇ ਮੁੱਛ ਫੁੱਟੇ ਹੈ ਨਾ।
ਗੁਰਸ਼ਾਨ ਕੋਲ ਬੈਠੇ ਸੀਗੇ।
ਹਾਂ।
ਮੈਂ ਕਿਹਾ ਤੁਸੀਂ ਪੀਜ਼ੇ ਵਗੈਰਾ ਖਾ ਲਏ? ਕਹਿੰਦੇ ਹਾਂਜੀ, ਖਾ ਲਏ।
ਚਲੋ ਵਧੀਆ, ਮੁੱਕਦੀ ਗੱਲ ਵੀ ਇੰਜੋਏ ਕੀਤਾ ਸਾਰਿਆਂ ਨੇ ਨਾ। ਹਾਂਜੀ। Very good.
ਨਹੀਂ, ਪਹਿਲਾਂ ਕੁਝ ਹੋਰ ਬੋਲਿਆ ਸੀ।
ਆ ਚਲਾਇਆ ਤੇ ਮੈਂ ਕਰਾਉਣਾ ਆ। ਚੱਲ ਚੱਲ ਵੀ ਚੱਲ ਆ ਸਾਹਿਲ ਆ ਚਲਾਇਆ ਹੀ ਨਹੀਂ।
ਲਾਈਟਰ ਕਿਹੜਾ ਭਾਈ?
ਸਾਈਡ ਤੇ ਕਰ, ਇੱਧਰ ਕਰ ਲਓ ਨਾ।
ਮੈਨੂੰ ਤਾਂ ਹੁੰਦਾ ਨਹੀਂ ਚਲਾਉਣਾ ਯਾਰ।
ਭਾਈ ਚਲਾ।
ਆ ਮੁੰਡਾ ਚਲਾਏਗਾ।
ਆ ਮੁੰਡਾ ਕਾਰੀਗਰ ਹੈ, ਇਹ ਮੁੰਡਾ ਪੁੱਠੇ ਕੰਮਾਂ ਨੂੰ ਕਾਰੀਗਰ ਹੈ। ਹੈਲੋ ਨੂਆ।
ਓਏ ਓਏ, ਇਹ ਕੰਮ ਠਾਣੀ ਯਾਰ। ਉਹ ਐਡਵੋਕੇਟ ਮੈਨੂੰ ਪੁੱਛਣ ਕਿੱਦਾਂ ਚਲਾਉਣਾ। ਚੱਲ ਤੇ ਤੋਰੇ ਆਪ ਜਾਓ ਮੂਰੇ। ਚੱਲ ਚੱਲ, ਆਇਆ ਆਇਆ ਆਇਆ।
ਚਲਾ ਯਾਰ, ਚਲਾ।
ਉਹ ਨਹੀਂ ਪੈਂਦਾ।
ਇੱਕ ਉਧਰ ਹੋ ਜਾ, ਇੱਕ ਇੱਧਰ ਹੋ ਜਾ।
ਬਸ।
ਇੱਕ ਉਧਰ ਹੋ ਜਾ।
ਉਹ ਉੱਧਰ ਹੋ ਜਾਣਾ ਤੂੰ। ਸੋਨੂ ਭਾਜੀ।
ਘੁਮਾਉਣਾ ਹੁੰਦਾ ਬਸ, ਕਿਸੇ ਪਾਸੇ ਘੁੰਮਦਾ, ਘੁਮਾ ਦਿਓ। ਤੇ ਬਿਲਕੁਲ ਪੁੱਠੇ ਪਾਸੇ।
ਅੜ ਗਿਆ ਸੀ ਕੰਮ। ਹੁਣ ਮਿੱਤਰੋ ਟਾਈਮ 12 ਵੱਜ ਗਏ 7 ਮਿੰਟ ਹੋ ਗਏ ਆ ਪੂਰੇ, ਤੇ ਆਪਾਂ ਹੁਣ ਫ੍ਰੀ ਹੋ ਹਲੇ ਹੋਏ ਨਹੀਂ, ਫ੍ਰੀ ਨਹੀਂ ਆਪਾਂ ਹੋਏ ਹਲੇ। ਮਤਲਬ ਬਾਈ ਉਹਨੀ ਪਾਰਟੀ ਪੂਰਟੀ ਖਤਮ ਕਰਕੇ ਆਪਣੇ ਚਲੇ ਗਏ ਆ, ਤੇ ਹੁਣ ਆਪਾਂ ਨੇ ਚੱਕਤਲ ਸਾਰੀ ਕਰਨੀ ਆ, ਟੇਬਲ ਟੂਬਲ ਸਾਰੇ ਸੈੱਟ ਕਰਨੇ ਆ, ਭਾਂਡੇ ਢੀਂਡੇ ਸਾਰੇ ਸਾਂਭਣੇ ਆ। ਲਗਭਗ ਸਾਨੂੰ 1:30 ਵੱਜ ਜਾਣਾ ਆਪਾਂ ਨੂੰ ਹਨਾ?
ਹਾਂਜੀ।
1:30 ਮਿੱਤਰੋ ਵੱਜ ਜਾਣਾ। ਤੇ ਬਾਕੀ ਕੁੱਲ ਮਿਲਾ ਕੇ ਬੜਾ ਵਧੀਆ ਰਿਹਾ ਅੱਜ ਦਾ ਦਿਨ। ਫੇਸਤਾ ਬਹੁਤ ਵਧੀਆ ਕੀਤਾ ਆਪਾਂ, ਤੇ ਕੰਮਕਾਰ ਵੀ ਕੀਤਾ, ਤੁਹਾਡੇ ਨਾਲ ਸਾਰਾ ਸ਼ੇਅਰ ਕੀਤਾ, ਸਾਰਾ ਦਿਨ, ਸਾਰਾ ਵਲੌਗ ਆਪਣੀ ਜ਼ਿੰਦਗੀ ਦਾ ਇੱਕ ਹੋਰ ਆਪਾਂ ਤੁਹਾਡੇ ਅੱਗੇ ਸ਼ੇਅਰ ਕੀਤਾ। ਤੇ ਜੇ ਅੱਜ ਦਾ ਪਸੰਦ ਆਇਆ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਚੈਨਲ ਸਬਸਕ੍ਰਾਈਬ ਕਰਿਓ, ਬੈਲ ਆਈਕਨ ਤੇ ਕਰਿਓ ਕਲਿੱਕ। ਕੱਲ੍ਹ ਨੂੰ ਮਿਲਾਂਗੇ ਹੋਰ ਸੋਹਣੇ ਵਲੌਗ ਦੇ ਵਿੱਚ, ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।